ਰੌਲਾ ਜੀ, ਸਾਡੇ ਵਾਰਡ 'ਚ ਤਿੰਨ ਘਰ ਹੈ।
ਠੀਕ ਠੀਕ।
ਉਹ ਗਲਤ ਕੰਮ ਕਰਦੇ ਆ। ਜੇ ਅਸੀਂ ਉਹਨਾਂ ਨੂੰ ਰੋਕਦੇ ਆ, ਉਹ ਸਾਡੇ ਗਲ ਪੈਂਦੇ ਆ ਅੱਗੋਂ।
ਠੀਕ ਆ। ਠੀਕ ਹੈ ਜੀ।
ਉਹ ਕਹਿੰਦੇ ਅਸੀਂ ਤਾਂ ਐਂ ਹੀ ਕਰਾਂਗੇ, ਜਿੱਥੇ ਤੁਹਾਡਾ ਜ਼ੋਰ ਲੱਗਦਾ ਲਾ ਲਓ।
ਠੀਕ ਹੈ ਜੀ। ਧਮਕੀਆਂ ਕੀ ਦਿੰਦੇ ਆ ਜੀ ਉਹ?
ਧਮਕੀਆਂ ਦਿੰਦੇ ਆ, ਜੇ ਤੁਹਾਡੇ ਬੰਦੇ ਸਾਡੇ ਰੋਕਦੇ, ਉਹ ਕਹਿੰਦੇ ਬੁੜੀਆਂ ਦਾ ਇਲਜ਼ਾਮ ਪਾ ਦਾਂਗੇ ਤੁਹਾਡੇ ਸਿਰ ਤੇ।
ਠੀਕ ਹੈ ਜੀ।
ਤੇ ਸਾਨੂੰ ਬੁੜੀਆਂ ਨੂੰ ਉਹ ਖੜਨ ਹੀ ਨਹੀਂ ਦਿੰਦੇ।
ਠੀਕ ਹੈ ਜੀ।
ਉਹ ਕਦੇ ਡਾਂਗਾ ਲੈ ਕੇ ਆ ਜਾਂਦੇ ਵੀ ਟੱਪ ਹੀ ਇੱਥੋਂ। ਕੱਲ ਅਸੀਂ ਜੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਸਾਡੇ ਇੱਕ ਬੰਦੇ ਦਾ ਗਲਮਾ ਫੜ ਲਿਆ।
ਅੱਛਾ ਜੀ।
ਜਿਹੜਾ ਅੱਡਾ ਚਲਾਉਂਦਾ ਉਹਨੇ।
ਅੱਛਾ।
ਤੇ ਪ੍ਰਸ਼ਾਸਨ ਨੇ ਹਜੇ ਸਾਡੀ ਕੋਈ ਮਦਦ ਨਹੀਂ ਕੀਤੀ, ਕੋਈ ਗੱਲ ਨਹੀਂ ਸੁਣੀ। ਕੱਲ ਐਸਐਚਓ ਸਾਹਿਬ ਆਏ ਸੀਗੇ, ਸਮਝਾ ਬੁਝਾ ਕੇ ਚਲੇ ਗਏ ਬਸ।
ਠੀਕ ਹੈ ਜੀ।
ਹਜੇ ਕੋਈ ਉਹਨਾਂ ਤੇ ਕਾਰਵਾਈ ਨਹੀਂ ਕੀਤੀ। ਅਸੀਂ ਇੱਕ ਤਾਂ ਗਲਤ ਕੰਮ ਰੋ- ਰੋਕਦੇ ਆਂ, ਇੱਕ ਹੀ ਸਾਡੇ ਗਲ ਪੈਂਦੇ ਆ।
ਠੀਕ ਹੈ, ਤੁਸੀਂ ਪੁਲਿਸ
ਅਸੀਂ ਚਾਹੁੰਦੇ ਹਾਂ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ,
ਬਾਹਰੋਂ ਤੇ ਤੁਹਾਨੂੰ ਚੁਕਵਾ ਦਿਆਂਗੇ।
ਅੱਛਾ।
ਇੱਥੋਂ ਚੱਕਿਆ ਜਾਵੇ।
ਨਹੀਂ, ਕਿੰਨੇ ਟਾਈਮ ਤੋਂ ਚੱਲ ਰਿਹਾ ਅੱਡੇ ਇਹ?
ਇਹ ਕਮ ਸੇ ਕਮ ਤਿੰਨ ਚਾਰ ਸਾਲ ਹੋ ਗਏ ਜੀ, ਤਿੰਨ ਸਾਲ ਤਾਂ ਪੱਕੇ ਹੀ ਹੋ ਗਏ।
ਨਹੀਂ, ਕ- ਕੁੜੀਆਂ ਕਿੱਥੋਂ ਆਉਂਦੀਆਂ ਫਿਰ ਜੀ?
ਕੁੜੀਆਂ ਬਾਹਰੋਂ ਲੈ ਕੇ ਆਉਂਦੇ।
ਕਾਹਤੇ ਆਉਂਦੀਆਂ?
ਗੱਡੀਆਂ, ਮੋਟਰਸਾਈਕਲ ਸਾਰਾ ਕੁਝ ਹੀ ਖੜਦਾ ਰਹਿੰਦਾ ਇੱਥੇ, ਗੱਡੀਆਂ ਵੀ, ਮੋਟਰਸਾਈਕਲ ਵੀ।
ਘਰੇ ਹੁੰਦੀਆਂ ਕੁੜੀਆਂ ਜਮਾਂ ਹੀ ਰੱਖਦੇ ਆ।
ਜਮਾਂ ਹੀ ਰੱਖਦੇ ਆ।
ਰਾਤ ਨੂੰ ਬਾਹਰ ਅਸੀਂ ਬਾਹਰ ਨਹੀਂ ਬੈਠ ਸਕਦੇ ਜੀ, ਲੋਕ ਸਾਨੂੰ ਪੁੱਛਣ ਲੱਗ ਜਾਂਦੇ ਆ ਕੇ।
ਕੁੜੀਆਂ ਤਾਂ ਇਹਨਾਂ ਦੇ ਘਰੇ ਹੀ
ਅਸੀਂ ਛੋਟੇ ਛੋਟੇ ਜਵਾਕ ਆ, ਉਹ ਬਾਹਰ ਨਹੀਂ ਕੱਢ ਸਕਦੇ ਡਰਦੇ ਵੀ ਕੋਈ ਕੁਛ ਕਰ ਨਾ ਦੇਵੇ। ਜੇ ਅਸੀਂ ਬਾਹਰ ਬੁੜੀਆਂ ਵੀ ਬਹਿੰਦੀਆਂ, ਸਾਨੂੰ ਆ ਕੇ ਲੋਕ ਸਾਨੂੰ ਹੀ ਪੁੱਛਣ ਲੱਗ ਜਾਂਦੇ ਕਿਵੇਂ ਹੈ ਕੁਛ। ਅਸੀਂ ਬਾਹਰ ਨਹੀਂ ਬੈਠ ਸਕਦੇ, ਅਸੀਂ ਬਹੁਤ ਪਰੇਸ਼ਾਨ ਹੈ। ਜੇ ਬੱਚੇ ਵੈਨ ਤੱਕ ਚੜਾਉਣਾ ਨੇ, ਸਾਨੂੰ ਨਾਲ ਆਣਾ ਪੈਂਦਾ, ਡਰ ਇੰਨਾ ਰਹਿੰਦਾ ਸਾਨੂੰ ਇੱਥੇ।
ਠੀਕ ਹੈ, ਪਿਛਲੇ ਦਿਨ ਇੱਕ ਵਾਰਦਾਤ ਵੀ ਹੋਈ ਸੀ ਇੱਥੇ, ਮ- ਮੋਟਰਸਾਈਕਲ ਤੇ ਇੱਕ ਲੁੱਟ ਕੇ ਲੈ ਗਏ ਸੀਗੇ।
ਹਾਂਜੀ।
ਹੋਈ ਆ ਮੋਟਰ
ਵਾਰਦਾਤ ਹੋਈ ਸੀ, ਉਹ ਅਹ, ਗੀਚਾ ਪੱਟ ਕੇ ਲੈ ਗਏ।
ਨਾਲੇ ਮੋਬਾਈਲ ਲੈ ਗਏ, ਗਿਆਰਾਂ ਹਜ਼ਾਰ ਰੁਪਇਆ ਲੈ ਗਏ।
ਜੇ ਕੋਈ ਗਰੀਬ ਬੰਦਾ ਕੋਈ ਪਸ਼ੂ ਛੱਡਦਾ,
ਕੀ ਪਤਾ ਇਹਨਾਂ ਦੇ ਘਰੇ ਆਏ ਸੀਗੇ। ਉਹ ਵੀ ਹੋ ਸਕਦੇ ਆ।
ਇਹਨਾਂ ਦੇ ਘਰੇ ਆਉਂਦੇ, ਬਾਹਰ ਦੂਜਿਆਂ ਦੇ ਖੜਕਾਉਂਦੇ ਹੈਗੇ ਆ।
ਅੱਛਾ, ਨਹੀਂ।
ਰਾਤ ਨੂੰ ਬਾਰਾਂ ਵਜੇ ਲੋਕ ਗੇਟ ਖੜਕਾਉਣ ਲੱਗ ਜਾਂਦੇ ਇੱਥੇ ਆ ਕੇ।
ਠੀਕ ਹੈ ਜੀ। ਨਹੀਂ, ਤੁਸੀਂ ਉਦੋਂ ਪੁਲਿਸ ਨੂੰ ਕਦੇ ਨਹੀਂ ਕਿਹਾ ਕਿ-
ਕਿਹਾ ਜੀ, ਪੁਲਿਸ ਨੇ ਗੱਲ ਨਹੀਂ ਸੁਣੀ ਸਾਡੀ।
ਅਗਲੇ ਕਹਿੰਦੇ ਪੁਲਿਸ
ਤੇ ਆ ਕੇ ਕੀ ਕਹਿੰਦੇ ਆ ਗੇਟ ਖੜਕਾਉਂਦੇ ਜਦੋਂ ਜੀ?
ਲੋਕ ਬਸ ਉਹਨਾਂ ਨੂੰ ਐ ਸਾਰੇ ਘਰਾਂ 'ਚ ਇਹ ਕੰਮ ਚੱਲਦਾ ਹੈ, ਕੁਛ ਹੈ ਕੁਛ ਐਵੇਂ ਕਰਨ ਲੱਗੇ ਜੇ, ਨਹੀਂ ਤਾਂ ਡਲੇ ਮਾਰਨ ਲੱਗ ਜਾਂਦੇ ਜੇ ਕੋਈ ਗੇਟ ਨਹੀਂ ਖੋਲਦਾ ਤਾਂ। ਲੋਕਾਂ ਦੇ ਘਰੇ ਡਲੇ ਵੱਜਦੇ ਐ ਸਿਰਫ ਆਏ ਤਿੰਨ ਘਰਾਂ ਕਰਕੇ। ਅਸੀਂ ਕਿੱਧਰ ਜਾਈਏ ਹੁਣ ਆਪਦੇ ਬੱਚੇ ਲੈ ਕੇ? ਕੁੜੀਆਂ ਸਾਡੀਆਂ ਬਰੋਬਰ ਦੀਆਂ ਕੁੜੀਆਂ ਹੋਈਆਂ ਪਈਆਂ, ਸਾਡੇ ਬੱਚਿਆਂ ਤੇ ਗਲਤ ਅਸਰ ਪੈਂਦਾ, ਸਾਡੀਆਂ ਕੁੜੀਆਂ ਤੇ ਗਲਤ ਅਸਰ ਪੈਂਦਾ।
ਅਹ ਵੀ ਕਿਹੜਾ ਕਿਰਾਏ ਦੇ ਮਕਾਨ ਆ, ਆਪਦੇ ਮਕਾਨ ਆ ਸਾਡੇ, ਕਿੱਧਰ ਜਾ ਕੇ ਛੱਡ ਕੇ
ਆਪਦੇ ਮਕਾਨ ਹੁਣ ਅਸੀਂ ਆਪਦੇ ਮਕਾਨ ਛੱਡ ਕੇ ਕਿੱਥੇ ਜਾਈਏ?
ਦੋ ਮਿੰਟ ਮੰਜੇ ਤੇ ਬਾਹਰ ਨਹੀਂ ਬਹਿ ਸਕਦੇ।
ਸਾਡੀ ਤਾਂ ਇੱਕ ਅਪੀਲ ਹੈ ਜੀ, ਇੱਥੋਂ ਆ ਕੰਮ ਚੁਕਾਇਆ ਜਾਵੇ, ਨਹੀਂ ਤਾਂ ਅਸੀਂ ਧਰਨਾ ਨਹੀਂ ਛੱਡਦੇ। ਸਾਨੂੰ ਮਹੀਨਾ ਲੱਗ ਜਾਣ, ਦੋ ਮਹੀਨੇ ਲੱਗ ਜਾਣ, ਧਰਨਾ ਸਾਡਾ ਇੱਥੇ ਪੱਕਾ ਹੈ, ਜਿੰਨਾ ਚਿਰ ਇਹ ਕੰਮ ਬੰਦ ਨਹੀਂ ਹੁੰਦਾ।
ਸਾਨੂੰ ਮਰਨਾ ਮਨਜ਼ੂਰ ਆ।
ਸਾਨੂੰ ਮਰਨਾ ਮਨਜ਼ੂਰ ਹੈ, ਸਾਡਾ ਧਰਨਾ ਇੱਥੇ ਪੱਕਾ ਰਹੂਗਾ।
ਇੱਥੇ ਹੀ ਰੋਟੀ ਪੱਕੂਗੀ ਉਹਨਾਂ ਜਿੰਨੇ ਦਾ ਸਾਡਾ ਇਹ ਗੰਦ ਚੱਕਿਆ ਨਹੀਂ ਜਾਂਦਾਗਾ। ਇਹ ਗੰਦ ਚੱਕਿਆ ਜਾਵੇ ਮਿਹਰਬਾਨੀ ਕਰਕੇ।
ਜਿੰਨਾ ਚਿਰ ਆਹ ਚੱਕਿਆ ਨਹੀਂ ਜਾਂਦੇ ਅੱਡੇ, ਚੱਕੇ ਨਹੀਂ ਜਾਂਦੇ ਇੱਥੋਂ ਤਿੰਨ, ਉਹਨਾਂ ਚਿਰ ਧਰਨਾ ਨਹੀਂ ਅਸੀਂ ਚੱਕਦੇ। ਸਾਡੇ ਸਾਡੇ ਬੰਦੇ ਬੁੜੀਆਂ ਇੱਥੇ ਹੀ ਰਹਿਣਗੇ।
ਠੀਕ।
ਮੇਰਾ ਨਾਮ ਰਾਜੂ ਹੈ ਜੀ।
ਅੱਛਾ, ਕੀ ਗੱਲਬਾਤ ਹੋਈ ਜੀ?
ਜੀ, ਗੱਲਬਾਤ ਹੈ ਮਤਲਬ ਵਾਰਡ ਵਾਸੀ ਸਾਰੇ ਇਕੱਠੇ ਹੋਏ ਸੀ ਵੀ ਇਹ ਵੇਸ਼ੇਵਤੀ ਧੰਦਾ ਚੱਲਦਾ, ਆਪਾਂ ਇਹਨੂੰ ਬੰਦ ਕਰਾਉਣ ਵਾਸਤੇ ਕੋਈ ਐਪਲੀਕੇਸ਼ਨ ਜਾਂ ਆਪਾਂ ਕੁਝ ਕਰਦੇ ਆ, ਧਰਨਾ ਵਗੈਰਾ ਪ੍ਰਦਰਸ਼ਨ ਵਗੈਰਾ ਕਰਦੇ ਆ।
ਠੀਕ ਹੈ ਜੀ।
ਚਲੋ ਠੀਕ ਹੈ ਜੀ, ਆਪਾਂ ਕਰਦੇ ਨੇ। ਜਦੋਂ ਅਸੀਂ ਸਾਰੇ ਇਕੱਠੇ ਹੋਏ ਤਾਂ ਉੱਥੇ ਜੀਵਨ ਜੀਵਨ ਦੀ ਅ, ਪਤਨੀ ਤੇ ਉਹਦੇ ਮੁੰਡੇ ਇੱਥੇ ਆ ਗਏ ਜੀ। ਉਹ ਆ ਕੇ ਕਹਿਣ ਲੱਗੇ ਤੇ ਜਨਾਨੀ ਸੱਚੀ ਕਿਹੜੀ ਹੈ? ਉਹ ਗਾਲਾਂ ਕੱਢਣ ਲੱਗ ਗਿਆ ਜੀ ਉੱਚੀ ਜੀ।
ਤੇ ਮੈਂ ਉਹਨੂੰ ਕਿਹਾ ਵੀ ਗਾਲ ਗਲੋਚ ਕਿਉਂ ਕਰਦਾ? ਮੇਰੀ ਇੰਨੇ ਕਹਿਣ ਤੇ ਮੇਰੇ ਗਲ ਪੈ ਗਈ, ਮੇਰੇ ਕੱਪੜੇ ਕੁਪੜੇ ਪਾੜਤੇ, ਮੇਰੇ ਥੱਪੜ ਮੁੱਕੀ ਕੀਤੀ ਜੀ ਉਹਨਾਂ ਨੇ।
ਘਰ ਤੱਕ
ਤੇ ਘਰ ਤੱਕ ਪਹੁੰਚ ਗਏ ਤੇ ਮੁੰਡਾ ਉਹ ਕਹਿੰਦਾ ਵੀ ਮੈਂ ਤਿੰਨ ਸੌ ਦੋ ਕੱਟੀ ਹੈ, ਤਿੰਨ ਸੌ ਦੋ ਚ ਨਾ ਹੈ ਮੇਰਾ, ਮੇਰੇ ਕੋਲ ਅਸਲੇ ਬਹੁਤ ਹੈ, ਮੈਂ ਜਨਾਨੀਆਂ ਦਾ ਪਰਚਾ ਪਵਾ ਦੂੰਗਾ, ਮੇਰੇ ਕੋਲ ਮੁੰਡੇ ਬਹੁਤ ਹੈ, ਤੈਨੂੰ ਚਿੱਟੇ ਮੁੰਡੇ ਚਿੱਟੇ ਵਾਲੇ ਤੋਂ ਕੁਟਾ ਦੂੰਗਾ, ਜਾਨ ਤੋਂ ਮਰਵਾ ਦੂੰਗਾ। ਜੇਲਾਂ ਜੁਲਾ ਡਰਦਾ ਨਹੀਂ, ਪੁਲਿਸ ਵਾਲੇ ਤਾਂ ਸਾਡੇ ਆਂਦੇ ਜਾਂਦੇ ਰਹਿੰਦੇ ਹੈਗੇ। ਤੇ ਉਸ- ਰਾਤ ਵੀ ਆ ਕੇ ਮੁੰਡਾ ਉਹ ਧਮਕੀ ਆ ਕੇ ਦੇ ਕੇ ਗਿਆ।
ਠੀਕ ਹੈ। ਕੱਲ ਰਾਤੀ ਵੀ ਤੁਸੀਂ ਕੋਈ ਬੰਦਾ
ਪਹਿਲਾਂ ਮੇਰੇ ਨਾਲ ਕੁੱਟਮਾਰ ਕਰਕੇ ਗਏ ਜੀ, ਫਿਰ ਪੁਲਿਸ ਪ੍ਰਸ਼ਾਸਨ ਆ ਗਿਆ ਪੂਰੇ, ਉਹ ਜ਼ਿਆਦਾ ਉਹਨਾਂ ਨੇ ਕੋਈ ਉਹ ਕੀਤੀ ਨਹੀਂ, ਕਦੇ ਸੋਰੀ ਮੰਗਾ ਦੇ, ਸੋਰੀ ਮੰਗਾ ਦਿਓ। ਉਸ ਤੋਂ ਬਾਅਦ ਆ ਕੇ ਮੁੰਡਾ ਧਮਕੀ ਦੇ ਕੇ ਗਿਆ ਜੀ।
ਕੋਈ ਕੱਲ ਕੋਈ ਮੁੰਡਾ ਫੜਿਆ ਸੀ ਕੋਈ ਇੱਥੇ ਆਉਂਦਾ ਹੈ?
ਮੁੰਡੇ ਦੋ ਦੋ ਬੰਦੇ ਫੜੇ ਸੀ ਜੀ, ਇੱਕ ਤਾਂ ਮੋਟਰਸਾਈਕਲ ਤੇ ਮੋਟਰਸਾਈਕਲ ਵਾਲੇ ਸੀਗੇ, ਉਹਨਾਂ ਨੂੰ ਫੜਿਆ ਸੀ, ਉਹ ਤਾਂ ਬਸ ਪ- ਫੜਿਆ ਸੀਗਾ ਤਾਂ ਨਾਲ ਦੇ ਨਾਲ ਹੀ ਭੱਜ ਗਿਆ ਜੀ ਉਹ। ਇੱਕ ਨੂੰ ਫੜ ਕੇ ਪੁਲਿਸ ਪ੍ਰਸ਼ਾਸਨ ਹਵਾਲੇ ਕਰਤਾ ਸੀਗਾ, ਉਹਦੇ ਆਧਾਰ ਕਾਰਡ, ਵੋਟਰ ਕਾਰਡ ਵਗੈਰਾ ਲੈ ਕੇ ਉਹਨੂੰ ਛੱਡ ਦਿੱਤਾ ਗਿਆ ਸੀ।
ਠੀਕ ਆ। ਕਿੰਨੇ?
ਆਪਣੇ ਪੁਲਿਸ ਵਾਲਿਆਂ ਦੀ ਤਰਫੋਂ ਹੀ।
ਠੀਕ ਹੈ। ਨਹੀਂ ਕਿਤੇ ਕਿੰਨੇ ਦਿਨ ਹੋ ਗਏ ਧਰਨਾ ਲਾਇਆ ਨੂੰ ਇੱਥੇ?
ਧਰਨਾ ਕੱਲ੍ਹ ਦਾ ਧਰਨਾ ਲੱਗਿਆ ਜੀ, ਅੱਜ ਦੂਜਾ ਦਿਨ ਹੈ ਜੀ।
ਠੀਕ। ਤੇ ਜੇ ਅ, ਕੋਈ ਕਾਰਵਾਈ ਨਹੀਂ ਹੋਈ ਤਾਂ ਕੀ ਕਰੋਗੇ ਤੁਸੀਂ ਅੱਗੇ?
ਅਸੀਂ ਪ- ਕੰਮ ਧੰਦੇ ਛੱਡ ਕੇ ਧਰਨੇ ਤੇ ਬੈਠੇ, ਜਦੋਂ ਤੱਕ ਕਾਰਵਾਈ ਧਰਨਾ ਚੱਕੇ ਜਾਣ ਤੱਕ ਧਰਨੇ ਤੇ ਬੈਠੇ।
ਅਬ-
ਹਾਂਜੀ।
अब क्या है, अब इन्होंने सभी ने ठान लिया कि जब तक ये सभी दिहाड़ी मजदूरी वाले बंदे हैं, सभी ने दिहाड़ी मजदूरी छोड़ दी है और जब तक ये घर बंद नहीं होगा, जब तक ये यहाँ से काम बंद नहीं होंगे, तब तक ये धरना चलेगा। और हम बिल्कुल इनके साथ है। वार्ड अठारह का पार्षद भारती हमारे साथ है, मैं इनके साथ हूँ, हम बिल्कुल जी जान से इनके साथ है। जब प्रशासन को सुनवाई करनी पड़ेगी, आज नहीं तो कल करनी पड़ेगी, चाहे हमें एस पी ऑफिस के सामने धरना देना पड़े, चाहे हमें जो मर्जी करना पड़े, लेकिन इनको हम यहाँ से बंद करवा कर ही हटेंगे अब।